ਅੱਜ ਪਹੁੰਚੇ ਹੋਏ ਹਾਂ ਪਿੰਡ ਚੁਪਕੀ, ਹਲਕਾ ਗਿੱਲ ਦਾ ਪਿੰਡ ਚੁਪਕੀ। ਸਾਡੇ ਨਾਲ ਨੇ ਸਰਪੰਚ ਰਾਜਵੀਰ ਸਿੰਘ ਚੁਪਕੀ। ਅੱਜ ਗੱਲਬਾਤ ਕਰਦੇ ਹਾਂ ਰਾਜਨੀਤੀ ਦੇ ਬਾਰੇ, ਜੋ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਆਪਸ ਦੇ ਵਿੱਚ ਸਮਝੌਤੇ ਦੀ ਗੱਲਬਾਤ ਚੱਲਦੀ ਪਈ ਹੈ, ਉਸ ਸੰਬੰਧ ਦੇ ਵਿੱਚ ਅੱਜ ਚਰਚਾ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਸਮਝੌਤੇ ਦੇ ਨਾਲ ਫਾਇਦਾ ਹੋਊਗਾ ਲੋਕਾਂ ਦਾ ਜਾਂ ਨੁਕਸਾਨ ਹੋਊਗਾ। ਰਾਜਵੀਰ ਚੁਪਕੀ ਜੀ, ਪਹਿਲੇ ਤਾਂ ਸਵਾਗਤ ਹੈ ਤੁਹਾਡਾ CT LIVE CHANNEL ਦੇ ਵਿੱਚ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਆਪਾਂ ਅੱਜ ਚਰਚਾ ਇਸ ਗੱਲ ਤੇ ਕਰਨੀ ਹੈ ਵੀ ਜਿਹੜੀ ਰਾਜਨੀਤੀ ਦੇ ਵਿੱਚ ਇਸ ਟਾਈਮ ਹਲਚਲ ਵੀ ਲਾ ਲਓ, ਇਸ ਟਾਈਮ ਵਿਚਾਰ ਵਟਾਂਦਰੇ ਵੀ ਲਾ ਲਓ ਹੋ ਰਹੇ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਕਾਂਗਰਸ ਦੇ ਗਠਬੰਧਨ ਦੇ, ਇਹਨੂੰ ਕਿੱਥੇ ਦੇਖਦੇ ਹੋ?
ਗਠਬੰਧਨ ਸਰਕਾਰਾਂ ਚਾਹੁੰਦੀਆਂ ਨਹੀਂ ਬਈ ਗਠਬੰਧਨ ਹੋ ਜਾਵੇ, ਪਰ ਜਿੱਥੋਂ ਤੱਕ ਅਸੀਂ ਪਬਲਿਕ ਦੇ ਵਿੱਚ ਵਿਚਰਦੇ ਹਾਂ, ਉਹ ਨਹੀਂ ਚਾਹੁੰਦੀ ਹੈਗੀ ਵੀ ਗਠਬੰਧਨ ਹੋਵੇ।
ਕਿਉਂ?
ਵੀ ਜਿਹੜਾ ਪਬਲਿਕ ਨੇ ਬਦਲਾਅ ਦੇ ਲਈ ਸਰਕਾਰ ਲੈ ਕੇ ਆਂਦੀ ਸੀ ਪੰਜਾਬ ਦੇ ਵਿੱਚ, ਇਹਨੂੰ ਸਬਕ ਸਿਖਾਉਣ ਦੇ ਲਈ ਜਿਵੇਂ ਕਹਿੰਦੇ ਹੁੰਦੇ ਨੇ ਵੀ ਸਰਪ੍ਰਾਈਜ਼ ਦੇਣਾ ਸਰਕਾਰ ਨੂੰ, ਵੀ ਜਿਵੇਂ ਤੁਹਾਨੂੰ ਬਣਾਇਆ ਅਸੀਂ ਉਵੇਂ ਹੁਣ ਤੁਹਾਨੂੰ ਅਸੀਂ ਪੰਜਾਬ ਚੋਂ ਬਾਹਰ ਕੱਢਣ ਨੂੰ ਤਿਆਰ ਬੈਠੇ ਹਾਂ।
ਨਹੀਂ, ਫੇਰ ਇਹਦਾ ਮਤਲਬ ਵੀ ਕਾਂਗਰਸ ਦਾ ਗਠਬੰਧਨ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਖਤਮ ਕਰਨ ਲਈ ਤਿਆਰ ਕੀਤਾ ਜਾ ਰਿਹਾ ਹੈ।
ਉਹ ਤਾਂ ਪਹਿਲਾਂ ਹੀ ਖਤਮ ਆ ਜੀ। ਉਹ ਤਾਂ ਜਿਹੜੀ ਹੁਣ ਸਰਕਾਰਾਂ ਇਹ ਚਾਹੁੰਦੀਆਂ ਨੇਗੀਆਂ ਬਈ ਜਿਹੜੀ ਰਹਿੰਦੀ ਖੂੰਹਦੀ ਵੋਟ ਆ ਵੀ ਕਿਸੇ ਹੋਰ ਪਾਸੇ ਨਾ ਜਾਵੇ, ਉਹ ਕਾਂਗਰਸ ਪਾਰਟੀ ਨੂੰ ਵੋਟ ਪੈ ਜਾਵੇ।
ਨਹੀਂ ਨਹੀਂ, ਕੀ ਆਉਣ ਵਾਲੇ ਜੇ ਗਠਬੰਧਨ ਹੋ ਜਾਂਦਾ, ਕੀ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸੀ ਆਮ ਆਦਮੀ ਪਾਰਟੀ ਲਈ ਵੋਟ ਮੰਗਣਗੇ?
ਕਾਂਗਰਸ ਪਾਰਟੀ ਲਈ ਮੰਗਣਗੇ ਜੀ। ਕਾਂਗਰਸ ਦੇ ਲੋਗੋ ਤੇ ਹੀ ਜਿੰਨੀਆਂ ਸੀਟਾਂ ਨੇਗੀਆਂ ਤੇਰਾਂ ਦੀ ਤੇਰਾਂ ਲੜ ਹੋਣਗੀਆਂ।
ਨਹੀਂ, ਤੇਰਾਂ ਦੀਆਂ ਤੇਰਾਂ ਸੀਟਾਂ ਇਸ ਟਾਈਮ ਜੋ ਚਰਚਾ ਚੱਲਦੀ ਪਈ ਹੈ ਉਹ ਪੰਜ ਛੇ ਦੀ ਰੇਸ਼ੋ ਜਾਂ ਇਹ ਰੇਸ਼ੋ ਚੱਲਦੀ ਪਈ ਹੈ। ਸੀਟਾਂ ਦਾ ਹੀ ਰੌਲਾ ਰਹਿ ਗਿਆ ਤੁਹਾਡਾ, ਬਾਕੀ ਤਾਂ ਸਾਰਾ ਕੁਝ ਹੋਇਆ ਹੀ ਹੋਇਆ ਹੈ।
ਸੀਟ ਸੀਟਾਂ ਦਾ ਸੀਟਾਂ ਦਾ ਸੀਟਾਂ ਦਾ ਰੌਲਾ।
ਪਰ ਜਿੱਥੇ ਕੈਂਡੀਡੇਟ ਆਮ ਆਦਮੀ ਪਾਰਟੀ ਦਾ ਹੋਊਗਾ ਉੱਥੇ ਕਾਂਗਰਸੀ ਪ੍ਰਚਾਰ ਕਰਨਗੇ?
ਜਿੱਥੇ ਕਾਂਗਰਸ ਦਾ ਲੀਡਰ ਹੋਊਗਾ ਉੱਥੇ ਤਾਂ ਕਾਂਗਰਸ ਦਾ ਪ੍ਰਚਾਰ ਹੋਣਾ ਹੋਣਾ।
ਨਹੀਂ ਨਹੀਂ, ਤੁਸੀਂ ਗੱਲ ਨਹੀਂ ਫੋਲੋ ਕੀਤੀ। ਮੰਨ ਲਓ ਵੀ ਲੁਧਿਆਣੇ ਤੋਂ ਕੈਂਡੀਡੇਟ ਦੇ ਦਿੰਦਾ ਆਮ ਆਦਮੀ ਪਾਰਟੀ, ਕੀ ਕਾਂਗਰਸੀ ਉਹਦੇ ਲਈ ਵੋਟਾਂ ਮੰਗਣਗੇ?
ਅਸੀਂ ਤਾਂ ਕਾਂਗਰਸ ਦੇ ਲੋਗੋ ਲਈ ਵੋਟ ਮੰਗਣੀ ਵੀ ਕਾਂਗਰਸ ਨੂੰ ਵੋਟ ਪਾਓ।
ਨਹੀਂ, ਲੋਗੋ ਦੀ ਗੱਲ ਕੀਤੀ ਹੈ ਤੁਸੀਂ ਆਮ ਆਦਮੀ,
ਉਹ ਜਿਹੜੀ ਸੈਂਟਰ ਦੇ ਵਿੱਚ ਸਰਕਾਰ ਲਿਆਉਣੀ ਆ, ਕਾਂਗਰਸ ਦੀ ਸਰਕਾਰ ਲੈ ਕੇ ਆਉਣੀ ਆ।
ਪਰ ਤੁਸੀਂ ਸੈਂਟਰ ਦੀ ਗੱਲ ਕਰਦੇ ਹੋ, ਗਠਬੰਧਨ ਤੋਂ ਬਾਅਦ ਉਧਰ Kejriwal ਵੀ ਪੀਐਮ ਦੀ ਤਿਆਰੀ ਕਰਦਾ ਪਿਆ ਨਾ, ਉਹ ਵੀ ਪੀਐਮ ਦਾ ਉਮੀਦਵਾਰ ਹੈ, ਤੇ ਕਾਂਗਰਸ ਦੇ ਲੋਗੋ ਦੇ ਉੱਤੇ ਕਿਸ ਤਰ੍ਹਾਂ ਉਹ ਕਹਿਣਗੇ ਵੀ ਪੰਜਾਬ ਦੇ ਵਿੱਚ ਸਾਡੀ ਸਰਕਾਰ ਹੈ, ਅਸੀਂ ਤਾਂ ਆਪਣੇ ਲੋਗੋ ਦੇ ਉੱਤੇ ਇਲੈਕਸ਼ਨ ਲੜਾਂਗੇ?
ਫਿਰ ਗਠਬੰਧਨ ਨਹੀਂ ਹੋਣਾ ਹੈਗਾ ਜੀ ਇਹਨਾਂ ਦਾ।
ਇੱਕ
ਇੱਕੋ ਇੱਕੋ ਹੀ ਪਾਰਟੀ ਲੜ ਸਕਦੀ ਹੈ ਨਾ।
ਨਹੀਂ ਨਹੀਂ, ਇੱਕ ਪਾਰਟ ਜੇ ਹੁਣ ਗਠਬੰਧਨ ਹੁੰਦਾ ਹੈ, ਤੁਹਾਨੂੰ ਰਾਜਨੀਤੀ ਦੇ ਵਿੱਚ ਘੱਟੋ ਘੱਟ ਵੀਹ ਪੱਚੀ ਸਾਲ, ਤੀਹ ਸਾਲ ਹੋ ਚੱਲੇ ਨੇ, ਤੁਹਾਨੂੰ ਤੁ- ਇੰਨੀ ਕੁ ਸਮਝਦਾਰੀ ਤੁਹਾਨੂੰ ਵੀ ਰਾਜਨੀਤੀ ਦੀ ਹੈਗੀ ਹੈ, ਜੇ ਗਠਬੰਧਨ ਹੁੰਦਾ ਹੈ, ਤਾਂ ਲੋਗੋ ਤਾਂ ਇੱਕ ਦੇ ਉੱਤੇ ਹੀ ਇਲੈਕਸ਼ਨ ਲੜੀ ਜਾਊਗੀ ਨਾ।
ਇੱਕ ਤੇ ਲੜੀ ਜਾਣੀ ਹੈ, ਕਾਂਗਰਸ ਪਾਰਟੀ ਦੇ ਲੋਗੋ ਤੇ ਲੜ ਹੋਣੀ ਹੈ।
ਤੇ ਅਹ, ਫਿਰ ਅਹ, ਪ੍ਰਧਾਨ ਮੰਤਰੀ ਦੇ ਦਾਅਵੇਦਾਰ ਤਾਂ ਫਿਰ ਦੋ ਹੋ ਗਏ ਨਾ।
ਨਹੀਂ ਨਹੀਂ
ਮੰਨ ਲਓ ਵੀ ਉਧਰੋਂ ਰਾਹੁਲ ਗਾਂਧੀ ਜੀ, ਇਧਰੋਂ Kejriwal ਹੋ ਗਿਆ।
ਨਹੀਂ, ਰਾਹੁਲ ਗਾਂਧੀ ਜੀ ਬਣਨਗੇ।
ਮਤਲਬ ਕਿ ਆਮ ਆਦਮੀ ਪਾਰਟੀ ਜਿਹੜੀ ਅੱਜ ਕਾਂਗਰਸੀਆਂ ਨੂੰ ਭੰਡਦੀ ਪਈ ਹੈ, ਉਹ ਕਾਂਗਰਸ ਲਈ ਵੋਟਾਂ ਮੰਗੂਗੀ?
ਬਿਲਕੁਲ ਮੰਗੂਗੀ ਜੀ, ਗਠਬੰਧਨ ਹੋਊਗਾ। ਅਬਲਾ ਤਾਂ ਗਠਬੰਧਨ ਹੁੰਦਾ ਨਹੀਂਗਾ। ਪੰਜਾਬ ਦੇ ਬਹੁਤ ਲੀਡਰ ਨੇਗੇ ਜਿਹੜੇ ਚਾਹੁੰਦੇ ਨੇ ਵੀ ਗਠਬੰਧਨ ਹੋਵੇ ਨਾ।
ਹੂੰ
ਕੁਝ ਲੀਡਰ ਨੇਗੇ ਜਿਹੜੇ ਸੁਲਝੇ ਹੋਏ ਨੇਗੇ, ਉਹ ਚਾਹੁੰਦੇ ਨੇ ਵੀ ਹੋ ਜਵੇ।
ਤੁਸੀਂ ਕਿੱਧਰ ਹੋ?
ਅਸੀਂ ਤਾਂ ਹਾਈ ਕਮਾਂਡ ਦੇ ਨਾਲ ਆ। ਜਿਵੇਂ ਹਾਈ ਕਮਾਂਡ ਨੇ ਫੈਸਲਾ ਕਰਤਾ, ਅਸੀਂ ਕਾਂਗਰਸ ਨੂੰ ਪਿਆਰ ਕਰਦੇ ਹਾਂ।
ਹੂੰ। ਮੈਂ
ਜਿਵੇਂ ਕਾਂਗਰਸ ਨੇ ਹਾਈ ਕਮਾਂਡ ਨੇ ਫੈਸਲਾ ਕਰਤਾ, ਅਸੀਂ ਉਹਦੇ ਨਾਲ ਆ।